Lawrence Bishnoi ਤੇ ਉਹਦੇ ਗੈਂਗ ਮੈਂਬਰ ਕਲੱਬਾਂ 'ਚ ਜਾਂਦੇ ਸੀ ਰਾਤ ਨੂੰ ਟਾਈਮ ਪਾਸ ਕਰਨ, ਉੱਥੇ ਬਾਊਂਸਰ ਹੁੰਦੇ ਸੀ। ਹੁਣ ਕਲੱਬ ਬਹੁਤ ਹੋ ਗਏ ਚੰਡੀਗੜ੍ਹ, ਉਹਨਾਂ ਨੇ ਕਿਹਾ ਇਹ ਧੰਦਾ ਚੰਗਾ, ਆਪਾਂ ਬਾਊਂਸਰਾਂ ਦੀ ਫੌਜ ਬਣਾਈਏ।
ਆਪਣੇ ਬਾਊਂਸਰ ਰੱਖਦੇ ਆ।
ਆਪਣੇ ਬਾਊਂਸਰ ਰਖਾ ਤੇ ਸਾਰੇ ਮਾਲਕਾਂ ਨੂੰ ਕਿਹਾ ਬਾਊਂਸਰ ਸਾਡੇ ਹੋਣਗੇ। ਫਿਰ ਇਹਨਾਂ ਨੂੰ ਆਮਦਨ ਚੰਗੀ ਹੋਣ ਲੱਗੀ, ਬਾਈ ਵੀ ਬਣ ਗਏ ਤੇ ਭਾਈ ਵੀ ਬਣ ਗਏ, ਉੱਥੋਂ ਹੀ ਸ਼ੁਰੂਆਤ ਹੋ ਜਾਂਦੀ ਹੈ। ਤੁਹਾਨੂੰ ਮੋਹਾਲੀ ਤੋਂ ਚੰਡੀਗੜ੍ਹ ਤੋਂ ਦੱਸ ਦਿੰਦੇ।
ਜੀ।
Chandigarh ਚ ਅੰਡਰਵਰਲਡ ਕਿਵੇਂ ਸ਼ੁਰੂ ਹੋਈ ਤੁਹਾਨੂੰ ਪਤਾ ਹੋਣਾ, ਤੁਸੀਂ ਰਹੇ ਹੋ ਇੱਥੇ।
ਜੀ।
Lawrence Bishnoi ਤੇ ਉਹਦੇ ਗੈਂਗ ਮੈਂਬਰ ਕਲੱਬਾਂ 'ਚ ਜਾਂਦੇ ਸੀ ਰਾਤ ਨੂੰ ਟਾਈਮ ਪਾਸ ਕਰਨ, ਲੋਕਾਂ ਨੂੰ ਮਿਲਣਾ ਗਿਲਣਾ, ਦਾਰੂ ਪੀਣੀ ਨਹੀਂ ਪੀਣੀ, ਆਪਣਾ ਡਾਂਸ। ਉੱਥੇ ਬਾਊਂਸਰ ਹੁੰਦੇ ਸੀ। ਹੁਣ ਕਲੱਬ ਬਹੁਤ ਹੋ ਗਏ ਚੰਡੀਗੜ੍ਹ 'ਚ। ਉਹਨਾਂ ਨੇ ਕਿਹਾ ਇਹ ਧੰਦਾ ਚੰਗਾ, ਆਪਾਂ ਬਾਊਂਸਰਾਂ ਦੀ ਫੌਜ ਬਣਾਈਏ।
ਆਪਣੇ ਬਾਊਂਸਰ ਰੱਖਦੇ ਆ।
ਆਪਣੇ ਬਾਊਂਸਰ ਰਖਾ ਤੇ ਸਾਰੇ ਮਾਲਕਾਂ ਨੂੰ ਕਿਹਾ ਬਾਊਂਸਰ ਸਾਡੇ ਹੋਣਗੇ। ਹੁਣ ਬਾਊਂਸਰਾਂ ਨੂੰ ਚੰਗੀ ਤਨਖਾਹ ਮਿਲਦੀ ਸੀ। ਬਾਊਂਸਰ ਆਪਣਾ ਥੋੜ੍ਹਾ ਬਹੁਤ ਹਿੱਸਾ ਇਹਨਾਂ ਨੂੰ ਵੀ ਦੇ ਦਿੰਦੇ ਸੀ, ਜਿਹੜਾ ਲੈਂਦੇ ਸੀ ਹੋਟਲ ਵਾਲੇ ਤੋਂ ਉਹ ਲਿਆ ਕੇ ਦੇ ਦਿੰਦੇ ਸੀ। ਫਿਰ ਇਹਨਾਂ ਨੂੰ ਆਮਦਨ ਚੰਗੀ ਹੋਣ ਲੱਗੀ, ਟੌਰ ਟੱਪਾ ਹੀ ਬਣ ਗਿਆ, ਬਾਈ ਵੀ ਬਣ ਗਏ ਤੇ ਭਾਈ ਵੀ ਬਣ ਗਏ। ਇੱਕ ਤਬਕਾ ਬਾਈ ਜੀ ਕਹਿਣ ਲੱਗ ਗਿਆ, ਦੂਜਾ ਤਬਕਾ ਬਾਈ ਕਹਿਣ ਲੱਗ ਗਿਆ। ਉੱਥੋਂ ਹੀ ਸ਼ੁਰੂਆਤ ਹੋ ਜਾਂਦੀ ਹੈ। ਫਿਰ ਵੀ ਹੁਣ ਨਾਈਟ ਕਲੱਬ ਵਾਲੇ ਦਿੰਦੇ ਆ ਪੈਸਾ, ਫਿਰ ਸਿਨੇਮੇ ਵਾਲਿਆਂ ਤੋਂ ਵੀ ਮੰਗੋ, ਫਿਰ ਵੱਡੇ ਰੈਸਟੋਰੈਂਟ ਉਹਨਾਂ ਤੋਂ ਵੀ ਮੰਗੋ, ਫਿਰ ਜਿਹੜੇ ਬਾਹਰ ਵੀਜ਼ਾ ਸੈਂਟਰ ਵਾਲੇ ਉਹਨਾਂ ਤੋਂ ਮੰਗੋ, ਫਿਰ ਟੋਲ ਨਾਕੇ ਵਾਲਿਆਂ ਤੋਂ ਮੰਗ ਲਓ, ਪ੍ਰਾਈਵੇਟ ਹਸਪਤਾਲਾਂ ਤੋਂ ਮੰਗ ਲਓ, ਨਹੀਂ ਗੱਡੀਆਂ ਨਹੀਂ ਬਾਹਰ ਲੱਗਣ। ਸੋ ਇਹ ਵੱਧਦਾ ਜਾਂਦਾ। ਇਹਨੂੰ ਕਹਿੰਦੇ ਪ੍ਰੋਟੈਕਸ਼ਨ ਮਨੀ। ਉਹ ਇਹ ਨਹੀਂ ਕਹਿੰਦੇ ਹਫ਼ਤਾ ਨਹੀਂ ਕਹਿੰਦੇ, ਉਹ ਇਹਨੂੰ ਪ੍ਰੋਟੈਕਸ਼ਨ ਮਨੀ ਕਹਿੰਦੇ ਆ। ਜੇ ਤੁਸੀਂ ਬਿਜ਼ਨਸ ਕਰਨਾ ਸਾਨੂੰ ਪੈਸੇ ਦਿਓ ਨਾ, ਇਹ ਤੋੜ ਫੋੜ ਕਰਾ ਦਿਆਂਗੇ ਤੇ ਸਾਡੇ ਹੁੰਦਿਆਂ ਕੋਈ ਹੋਰ ਤੁਹਾਡੇ ਕੋਲੇ ਮੰਗਣ ਨਹੀਂ ਆਊਗਾ, ਅਸੀਂ ਤੁਹਾਨੂੰ ਪ੍ਰੋਟੈਕਟ ਕਰਾਂਗੇ। ਇੱਥੋਂ ਆਰਗੇਨਾਈਜ਼ ਕ੍ਰਾਈਮ ਸ਼ੁਰੂ ਹੁੰਦਾ, ਜਦੋਂ ਤੁਸੀਂ ਕਿਸੇ ਨੂੰ ਪ੍ਰੋਟੈਕਟ ਕਰਦੇ ਹੋ। ਬੰਦਾ ਇਹ ਕਹਿੰਦਾ ਯਾਰ ਕੋਈ ਨਹੀਂ, ਇਹ ਮਹੀਨੇ ਦਾ ਜਾਂਦਾ 25-50 ਹਜ਼ਾਰ ਰੁਪਈਆ, ਸ਼ਾਂਤੀ ਤਾਂ ਹੈ, ਕੋਈ ਤੋੜ ਫੋੜ ਦਾ ਡਰ ਨਹੀਂ, ਲੜਾਈ ਝਗੜੇ ਦਾ ਡਰ ਨਹੀਂ, ਆਪੇ ਹੈਂਡਲ ਕਰਨਗੇ। ਮੈਂ ਆਪਣਾ ਇੱਕ ਬਾਡੀਗਾਰਡ ਰੱਖ ਲਾਂ, ਉਹਦੇ ਕਿਤੇ ਗੋਲੀ ਲੱਗ ਜੇ ਜਾਂ ਉਹ ਕਿਸੇ ਨੂੰ ਮਾਰ ਦੇ, ਮੈਨੂੰ ਸਾਰੀ ਉਮਰ ਤਰੀਕਾਂ ਭੁਗਤਣੀਆਂ ਪੈਣੀਆਂ, ਇੱਥੇ ਆ ਕੇ ਆਪੇ ਜਾਣਨਗੇ। ਸੋ ਇਹਦੇ ਫਾਇਦੇ ਵੀ ਹੁੰਦੇ ਆ, ਨੁਕਸਾਨ ਵੀ। ਸੋ ਇਹ ਸਾਰੇ ਅੱਡ ਅੱਡ ਬੰਦੇ ਇਕੱਠੇ ਮਿਲ ਜਾਂਦੇ। ਫਿਰ ਇਹਨਾਂ ਨੂੰ ਪ੍ਰੋਟੈਕਸ਼ਨ ਚਾਹੀਦੀ ਹੁੰਦੀ ਹੈ ਪੁਲਿਸ ਤੋਂ ਕਿ ਸਾਨੂੰ ਪੁਲਿਸ ਫੜੇ ਨਾ। ਪੁਲਿਸ ਤੋਂ ਫਿਰ ਇਹ ਹਫ਼ਤਾ ਦੇਣਾ ਸ਼ੁਰੂ ਕਰਦੇ ਕਿ ਸਾਡੇ ਕੋਲ ਪੈਸਾ ਲੈ, ਆਪਣਾ ਆਪਣਾ ਥਾਣਾ ਮੰਨ ਲੈਂਦੇ, ਕਿ ਤੁਹਾਨੂੰ ਇੰਨੇ ਪੈਸੇ ਦਿਆਂਗੇ, ਤੁਹਾਡਾ ਬੰਦਾ ਜੇ ਫੜ ਵੀ ਲਿਆ ਤਾਂ ਜਲਦੀ ਛੱਡ ਦੇਣਾ, ਸੀਰੀਅਸ ਕੇਸ ਨਹੀਂ ਬਣਾਉਣਾ।
ਉਹ ਇੱਕ ਇਹਨਾਂ ਦੀ ਪ੍ਰਾਈਵੇਟ ਆਰਮੀ ਬਣਨੀ ਸ਼ੁਰੂ ਹੁੰਦੀ ਹੈ, ਬੰਦੇ ਸੇਫ ਹੋ ਜਾਂਦੇ, ਪੁਲਿਸ ਸਟੇਸ਼ਨ ਨਾਲ ਗੱਲ ਕਰਨ ਵਾਲਾ ਬੰਦੇ ਰੱਖ ਲੈਂਦੇ।
ਹੂੰ।
ਹੁਣ ਜੇ ਪੁਲਿਸ ਵਾਲੇ ਨਾ ਸੁਣਨ ਫਿਰ ਕਿੱਥੇ ਜਾਣਗੇ? ਫਿਰ ਪੋਲੀਟੀਸ਼ੀਅਨ,
ਪੋਲੀਟੀਸ਼ੀਅਨਸ।
ਜਿਹੜੇ ਰਾਜਨੇਤਾ ਨੇ, ਉਹਨਾਂ ਨੂੰ ਜਦੋਂ ਇਲੈਕਸ਼ਨ ਆਉਂਦੀ ਆ ਉਹ ਫਿਰ ਉਹਨੂੰ ਵਰਤਦੇ ਆ। ਜੋ ਫਲਾਣੇ ਪਿੰਡ ਦਾ ਸਰਪੰਚ ਦੀਆਂ 750 ਵੋਟਾਂ ਉਹ ਆਪਣੇ ਖਿਲਾਫ ਆ, ਉਹਨੂੰ ਸਿੱਧਾ ਕਰੋ ਜਰਾ, ਫਿਰ ਇਹ ਪਹੁੰਚ ਜਾਂਦੇ ਆ, ਫਿਰ ਵੋਟਾਂ ਪਵਾ ਦਿੰਦੇ ਆ। ਹੁਣ ਤਾਂ ਸਿਸਟਮ ਚੇਂਜ ਹੋ ਗਿਆ। ਬੰਬੇ ਬੂਥ ਕੈਪਚਰਿੰਗ ਬੜੇ ਵੱਡੇ ਲੈਵਲ 'ਤੇ ਹੁੰਦੀ, ਉਹ ਸਾਰੇ ਅੰਡਰਵਰਲਡ ਵਾਲੇ ਕਰਦੇ ਹੁੰਦੇ।
ਅੱਛਾ। ਅੱਛਾ।
ਹਾਂ, ਬੰਦੇ ਜਿਹਨਾਂ ਦੀਆਂ ਵੋਟਾਂ ਉਹ ਘਰੋਂ ਹੀ ਨਹੀਂ ਨਿਕਲਦੇ, ਇਹ ਉਹਨਾਂ ਦਾ ਲੈ ਕੇ ਪਰਚੀ ਜਿਹੀ ਲੈ ਕੇ ਇਹਨਾਂ ਦੇ ਬੰਦੇ ਜਾ ਕੇ ਵੋਟਾਂ ਪਾ ਆਉਂਦੇ ਸੀ।
ਆ।
150-150, 200-200 ਬੰਦਿਆਂ ਦੇ ਗਰੁੱਪ ਨਿਕਲਦੇ ਸੀ। ਪਹਿਲਾਂ ਇੱਕ ਬੂਥ 'ਤੇ ਵੋਟਾਂ ਪਾਤੀਆਂ, ਫਿਰ ਦੂਜੇ 'ਤੇ ਪਾਤੀਆਂ, ਤੀਜੇ 'ਤੇ ਪਾਤੀਆਂ, ਨਿਸ਼ਾਨੀ ਲੱਗਦੀ ਨਹੀਂ ਸੀ ਉਂਗਲੀ 'ਤੇ। ਉਹ ਡਰਦੇ ਸੀ ਸਟਾਫ ਵਾਲੇ ਵੀ ਸਾਰੇ, ਪੁਲਿਸ ਵਾਲੇ ਵੀ ਡਰਦੇ ਸੀ। ਸੋ ਇਹ ਜਿੰਨਾ ਮਸਲ ਪਾਵਰ ਮਜ਼ਬੂਤ ਹੋਊਗੀ, ਓਨਾ ਅੰਡਰਵਰਲਡ ਦੇ ਕਰਿੰਦੇ ਮਜ਼ਬੂਤ ਹੁੰਦੇ ਰਹਿੰਦੇ।